ਕੱਲ ਸੁਹਾਣੇ ਟੂਰਨਾਮੈਂਟ ਦੇ ਵਿੱਚ ਰਾਣਾ ਬਲਾਚੌਰੀਆ ਦਾ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਘਰ ਦੇ ਬਾਹਰ ਉਹਨਾਂ ਦੇ ਚਾਹਣ ਵਾਲੇ ਤੇ ਦੋਸਤ ਮਿੱਤਰਾਂ ਤਾਂਤਾ ਲੱਗਿਆ ਹੋਇਆ ਹੈ। ਕੁਝ ਦੇਰ ਦੇ ਵਿੱਚ ਉਹਨਾਂ ਡੈੱਡ ਬੋਡੀ ਪਹੁੰਚ ਰਹੀ ਹੈ, ਪਰ ਜਿਸ ਤਰੀਕੇ ਨਾਲ ਪੋਸਟਾਂ ਵੀ ਕੁਝ ਵਾਇਰਲ ਹੋ ਰਹੀਆਂ ਨੇ, ਬਾਈ ਦੇ ਦੋਸਤ ਸਾਡੇ ਨਾਲ ਨੇ। ਦੇਖੋ, ਅ, ਜਿਹੜੇ ਨਾਲ ਰਹਿੰਦੇ ਸੀ, ਅ, ਟੂਰਨਾਮੈਂਟ ਵੀ ਜਾਂਦੇ ਸੀ, ਤਾਂ ਅੱਜ ਜਦੋਂ ਇਹ ਖਬਰ ਉਹਨਾਂ ਨੇ ਰਾਤ ਦੀ ਸੁਣੀ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਵਿਸ਼ਵਾਸ ਵੀ ਨਹੀਂ ਹੋ ਰਿਹਾ। ਬਾਈ, ਜਿਸ ਤਰੀਕੇ ਨਾਲ ਰਾਤ ਦੀ ਜਿਹੜੀ ਖਬਰ ਵਾਇਰਲ ਹੋਈ, ਉਸ ਤੋਂ ਬਾਅਦ ਇੱਕ ਵਾਰ ਤਾਂ ਬੰਦੇ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਕਿ ਸਾਡਾ ਭਰਾ ਇਸ ਤਰੀਕੇ ਨਾਲ ਇਸ ਦੁਨੀਆ 'ਚ ਨਹੀਂ ਰਿਹਾ।
ਸਾਨੂੰ ਤਾਂ ਜੀ ਹੁਣ ਤੱਕ ਨਹੀਂ ਯਕੀਨ ਹੋ ਰਿਹਾ ਕਿ ਸਾਡਾ ਬੰਦੇ ਨਾਲ ਇਦਾਂ ਹੋ ਗਈ।
ਹੂੰ
ਹੋਈ ਵੀ ਉਸ ਬੰਦੇ ਨਾਲ ਨਾ ਜਿਹਦਾ ਅਸੀਂ ਕਦੇ ਸਾਨੂੰ ਸੁਪਨਾ ਵੀ ਨਹੀਂ ਆਇਆ ਹੋਊਗਾ ਵੀ ਇਹਨੇ ਆਹ ਆਹ ਕੰਮ ਕੀਤਾ ਜਾਂ ਕੁਛ ਵੀ, ਕੁਛ ਨਹੀਂ ਇਦਾਂ ਦਾ ਸੀਗਾ ਜੀ।
ਹੂੰ
ਇਹਦਾ ਪਤਾ ਨਹੀਂ ਹੁਣ ਬਾਅਦ ਚੋਂ ਪਤਾ ਲੱਗੂ ਹੁਣ ਇਨਕੁਆਰੀ ਤੇ ਵੀ ਕੀ ਬਣਦਾ ਕੀ ਨਹੀਂ।
ਬਈ, ਕਬੱਡੀ ਖਿਡਾਰੀਆਂ ਨੂੰ, ਸਿੰਗਰਾਂ ਨੂੰ ਲਗਾਤਾਰ ਇਸ ਤਰੀਕੇ ਧਮਕੀਆਂ ਆ ਰਹੀਆਂ ਨੇ, ਕਈਆਂ ਦੇ ਕਤਲ ਵੀ ਕਰ ਦਿੱਤੇ, ਜਿਵੇਂ ਸੰਦੀਪ ਅੰਬੀਆਂ ਨੰਗਲ ਨੇ, ਤਾਂ ਅ, ਇਸ ਤਰੀਕੇ ਦਾ ਹੀ ਦੋ ਹੀ ਚੀਜ਼ਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ?
ਬਿਲਕੁਲ ਬਿਲਕੁਲ ਬਿਲਕੁਲ। ਇਹ ਚੀਜ਼ ਤਾਂ ਹੁਣ ਮੈਂ ਤਾਂ ਤੁਹਾਡੇ ਨਾਲ ਕੀ ਕਲੀਅਰ ਕਰਾਂ ਜੀ, ਮੈਂ ਤੁਹਾਨੂੰ ਦੱਸ ਰਿਹਾ ਅੱਜ ਵਿਚਾਰ ਦਾ ਟਾਰਗੇਟ, ਕਿਉਂਕਿ ਇਹ ਦੋ ਚੀਜ਼ਾਂ ਦੇ ਵਿੱਚ ਪੈਸਾ ਰਹਿ ਗਿਆ ਜੀ ਪੰਜਾਬ 'ਚ।
ਤਾਂ ਵੈਸੇ ਉਹ ਤੁਹਾਡਾ ਆਪਣੇ ਵਿਚਾਰ। ਹੂੰ ਹੂੰ
ਲੋਕੀ ਫਿਰ ਤੁਹਾਨੂੰ ਪਤਾ ਹੀ ਹੈ, ਕਹਿੰਦੇ ਹੁੰਦੇ ਜੇ ਬੰਦਾ ਉੱਪਰ ਨੂੰ ਜਾਵੇ ਤਾਂ ਦੁਸ਼ਮਣ ਆਪਣੇ ਆਪ ਪੈਦਾ ਹੋ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ।
ਪਰ ਆਹ ਜਿਹੜਾ ਕੰਮ ਹੋਇਆ ਨਾ ਜੀ, ਇਹ ਬਹੁਤ ਮਾੜਾ ਹੋਇਆ। ਇਹ ਕਿਸੇ ਪਾਸਿਓਂ ਵੀ ਨਹੀਂ ਲੱਗਦਾ ਸੀ ਕਿ ਇਹ ਕੰਮ ਇਹਦੇ ਇਸ ਬੰਦੇ ਨਾਲ ਹੋਊਗਾ।
ਹੂੰ
ਬਹੁਤ ਨੇਚਰ ਬਹੁਤ ਵਧੀਆ ਸੀ ਉਹਦਾ, ਬਹੁਤ ਵਧੀਆ ਚੰਗਾ ਸੀ। ਤੁਸੀਂ ਪਿੰਡ 'ਚ ਕਿਸੇ ਨੂੰ ਵੀ ਪੁੱਛ ਲਿਓ, ਬਲਾਚੌਰ 'ਚ ਕਿਸੇ ਨੂੰ ਪੁੱਛ ਲਿਓ, ਆਪਣੇ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਕਿਸੇ ਬੰਦੇ ਨੂੰ ਵੀ ਪੁੱਛ ਲਿਓ, ਜੇ ਉਸ ਬਾਰੇ ਕੋਈ ਮਾੜਾ ਕਹਿ ਗਿਆ ਨਾ ਜੀ, ਮੈਂ ਆਪਣਾ ਸਿਰ ਵਢਾ ਦੂੰਗਾ ਵੀ ਇਸ ਬੰਦੇ ਨੇ ਮਾੜੀ ਕੀਤੀ ਹੈ।
ਹੂੰ ਹੂੰ ਹੂੰ
ਬਹੁਤ ਵਧੀਆ ਬੰਦਾ ਸੀ।
ਇੱਥੇ ਵੀ ਬਾਈ, ਇੱਥੇ ਬਾਈ ਮੁੰਡੇ ਮੰਡੇ ਲੈ ਕੇ ਫਿਰਦਾ ਸੀ, ਇਕੱਲਾ ਹੀ ਫਿਰੀ ਜਾਂਦਾ?
ਨਹੀਂ, ਇਕੱਲਾ ਹੀ ਇਕੱਲਾ ਜੀ, ਕੋਈ ਇੱਦਾਂ ਦਾ ਨਹੀਂ ਸੀਗਾ ਵੀ ਹਾਂ ਵੀ ਪੰਜ ਸੱਤ ਨਾਲ ਰੱਖਣੇ ਜਾਂ ਫੁਕਰਬਾਜੀ, ਇੱਦਾਂ ਦਾ ਕੁਛ ਨਹੀਂ ਸੀਗਾ ਜੀ।
ਅੱਛਾ। ਹੂੰ
ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਜੇ ਉਹਦੇ ਹੱਥ ਸਕੂਟਰੀ ਆ ਗਈ, ਉਹਨੇ ਚੱਕ ਕੇ ਇਕੱਲੇ ਨੇ ਘੁੰਮੀ ਜਾਣਾ।
ਹੂੰ ਹੂੰ
ਕਦੇ ਜਿੰਮ 'ਚ, ਉਹਨੂੰ ਜਿੰਮ ਦਾ ਜ਼ਿਆਦਾ ਆਪਣੇ ਸਰੀਰ ਦਾ ਫਿਟਨੈਸ ਦਾ ਬਹੁਤ ਸੀ।
ਸਰੀਰ ਦਾ ਧਿਆਨ ਰੱਖਦਾ।
ਹਾਂਜੀ
ਬਾਈ ਪਹਿਲਾਂ ਕਬੱਡੀ ਖੇਡਦਾ ਸੀ, ਉਸ ਤੋਂ ਬਾਅਦ ਹੁਣ ਅ, ਲਗਾਤਾਰ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਖੇਡਾਂ ਨਾਲ ਜੋੜਨਾ, ਫਿਰ ਟੀਮਾਂ ਬਣਾਉਣੀਆਂ, ਉਹਨਾਂ ਦਾ ਭਵਿੱਖ ਬਣਾਉਣ ਵਾਸਤੇ ਲਗਾਤਾਰ ਉਪਰਾਲੇ ਕਰ ਰਿਹਾ ਸੀ।
ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ
ਹੂੰ
ਬਿਲਕੁਲ ਬਿਲਕੁਲ ਜੀ। ਕਬੱਡੀ ਨਾਲ ਤਾਂ ਬਹੁਤ ਜ਼ਿਆਦਾ ਹੀ ਲਗਾਅ ਸੀਗਾ ਉਹਨੂੰ। ਪਹਿਲਾਂ ਉਹ ਆਪ ਖੇਡਦਾ ਰਿਹਾ, ਫਿਰ ਹੌਲੀ ਹੌਲੀ ਇੱਧਰ ਪ੍ਰਮੋਟਿੰਗ ਲਾਈਨ 'ਚ ਚਲਾ ਗਿਆ, ਫਿਰ ਪ੍ਰਮੋਟ ਕਰਨ ਲੱਗ, ਫਿਰ ਟੀਮਾਂ ਲੈ ਕੇ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ ਨਾ ਜੀ, ਜਾਣ ਲੱਗ ਗਏ।
ਹੂੰ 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 ਬਿਲਕੁਲ ਬਿਲਕੁਲ। ਹੂੰ
ਪਰ ਆਹ ਜਿਹੜੀ ਚੀਜ਼ ਆ, ਆ ਜਾ ਕੇ ਤਾਂ ਸੂਈ ਉੱਥੇ ਕੇ ਖੜ੍ਹ ਜਾਂਦੀ ਹੈ ਮੇਰੀ ਵੀ ਇਹ ਗੱਲ ਬਹੁਤ ਮਾੜੀ ਹੋਈ ਆ।
ਹੂੰ
ਸਾਨੂੰ ਇਨਸਾਫ ਚਾਹੀਦਾ ਜੀ ਸਾਡੇ ਬੰਦੇ ਦਾ, ਬਹੁਤ ਧੱਕਾ ਹੋਇਆ।
ਬਈ ਕੁਝ ਪੋਸਟਾਂ ਵਾਇਰਲ ਹੋਈ ਜਾ ਰਹੀਆਂ ਕਿ ਅ, ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਪਨਾਹ ਦਿੱਤੀ ਹੈ ਜੀ, ਤਾਂ ਕਿਸੇ ਬਦਲਾ ਲਿਆ, ਇਸ ਤਰੀਕੇ ਦਾ ਕੋਈ ਕਦੇ ਤੁਸੀਂ ਗੱਲਬਾਤ ਤੁਹਾਡੇ ਨਾਲ ਤਾਂ ਹੁੰਦੀ ਰਹਿੰਦੀ ਸੀ ਕਿ ਨਾਲ ਰਹਿੰਦੇ ਸੀ, ਕਦੇ ਉਹਨਾਂ ਨੇ ਗੱਲ ਜ਼ਿਕਰ ਕੀਤਾ ਸੀ ਕਿ ਹਾਂ ਮੇਰੇ ਕੋਲੋਂ ਲੈਂਦੇ ਸੀ ਪਨਾਹ ਜਾਂ ਕੋਈ ਕੇਸ ਦੇ ਵਿੱਚ ਇਨਵੋਲਵ ਹੋਏ ਬਾਈ?
ਦੇਖੋ ਜੀ, ਆਹ ਸਾਰੇ ਅਸੀਂ ਉਹਦੇ ਹੀ ਖੜ੍ਹੇ ਹਾਂ, ਸਾਡੇ ਨਾਲ ਰਹਿੰਦਾ ਰਿਹਾ ਉਹ।
ਹਾਂਜੀ। ਹੂੰ
ਸਾਡੇ ਨਾਲੇ ਬਹਿ ਕੇ ਖਾਧਾ ਉਹਨੇ, ਸਾਡੇ ਨਾਲੇ ਪੀਤਾ, ਕਦੇ ਸਾਡੇ ਨਾਲ ਇੱਦਾਂ ਉਹਨੇ ਕੰਮ ਕੀਤਾ ਹੀ ਨਹੀਂ ਜੀ।
ਹੂੰ
ਅਸੀਂ ਤਾਂ ਤਾਂ ਜੇਕਰ ਕਰੀਏ ਕਿ ਹਾਂ ਵੀ ਉਹਨੇ ਸਾਡੇ ਨਾਲ ਗੱਲ ਕੀਤੀ, ਜਾਂ ਸਾਨੂੰ ਪਤਾ ਉਹਦਾ ਕਿ ਇਦਾਂ ਦਾ ਕੁਛ ਨਹੀਂ ਹੈ।
ਬਿਲਕੁਲ। ਹੂੰ ਹੂੰ
ਇਹ ਸਭ ਅਫਵਾਹਾਂ ਨੇ, ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਉਹਨਾਂ ਨੇ ਪਾਤਾ ਜੀ, ਉਹਨਾਂ ਨੇ ਲੈ ਲਿਆ ਜੀ, ਐਂ ਕਰ ਲਿਆ। ਇਹ ਕਿਹੜੇ ਗਰੁੱਪ ਦਾ ਨਾਂ ਲੈਂਦੇ ਸੀ ਵੀ ਇਹ ਜ਼ਿੰਮੇਵਾਰੀ ਕਿਹਨੇ ਚੱਕੀ ਹੈ? ਬੰਬੀਹਾ ਗਰੁੱਪ ਹੈ ਨਾ ਜੀ।
ਹੂੰ
ਕੋਈ ਇਦਾਂ ਦਾ ਨਹੀਂ। ਅੱਛਾ, ਇਹ ਕਹਿੰਦੇ ਜੀ ਸਿੱਧੂ ਦੇ ਇਹਨਾਂ ਨੇ ਪਨਾਹ ਦਿੱਤੀ। ਅੱਜ ਸਿੱਧੂ ਨੂੰ ਮਰੇ ਨੂੰ ਤਿੰਨ ਚਾਰ ਸਾਲ ਹੋ ਗਏ, ਅੱਜ ਚੇਤਾ ਆਇਆ ਇਹਨਾਂ ਨੂੰ।
ਹਾਂ
ਉਹਦਾ ਕੱਲਾ ਚਾਰ ਸਾਲ ਹੋ ਗਏ ਨਾ ਜੀ, ਉਹ ਕੱਲਾ ਹੀ ਘੁੰਮਦਾ ਰਹਿੰਦਾ ਸੀ ਇੱਥੇ, ਅੱਜ ਤੱਕ ਕੁਛ ਨਹੀਂ ਹੈ ਜੀ ਇਦਾਂ ਦਾ।
ਹੂੰ ਕਦੇ ਕੋਈ ਪੁਲਿਸ ਇਨਕੁਆਇਰੀ ਕਰਨ ਵਾਸਤੇ ਕੁਝ ਨਹੀਂ ਆਈ ਜੀ?
ਮੈਂ ਕਿਹਾ ਜੀ ਤੁਸੀਂ ਥਾਣੇ ਚਲੇ ਜਾਇਓ, ਉਹ ਵੀ ਇਹਦੀ ਤਾਰੀਫ ਹੀ ਕਰਨਗੇ ਕਿ ਇੰਨਾ ਵਧੀਆ ਬੰਦਾ ਇਹ।
ਹੂੰ ਹੂੰ ਬਾਈ, ਦਸ ਕੁ ਦਿਨ ਹੋਏ ਸੀ ਬਾਈ ਦੇ ਵਿਆਹ ਨੂੰ, ਹਾਲੇ ਤਾਂ ਮੇਰੇ ਖਿਆਲ ਭੈਣ ਦੇ ਹੱਥਾਂ ਤੋਂ ਮਹਿੰਦੀ ਵੀ ਨਹੀਂ ਲੱਥੀ ਤੇ ਨਾਲ ਦੀ ਨਾਲ ਚੂੜਾ ਵੀ ਨਹੀਂ ਲੱਥਿਆ। ਅਸੀਂ ਕੱਲ੍ਹ ਵੀ ਦੇਖ ਰਹੇ ਭੁੱਬਾਂ ਮਾਰ ਕੇ ਰੋ ਰਹੀ ਸੀ, ਜਿਨ੍ਹਾਂ ਨੇ ਬਹੁਤ ਸੁਪਨੇ ਸਜਾਏ ਹੋਣਗੇ ਆਪਸ ਦੇ ਵਿੱਚ ਕਿ ਅਸੀਂ ਅੱਗੇ ਜਾ ਕੇ ਕੀ ਕਰਨਾ ਹੈ, ਪਰ ਉਹ ਸਾਰਾ ਕੁਛ ਹੀ ਬਾਈ ਇੱਕ ਥੰਮ ਸੀ ਆਪਣੇ ਘਰ ਦਾ, ਉਹ ਲੱਗਦਾ ਕਿ ਬਿਲਕੁਲ ਖਤਮ ਹੋ ਗਿਆ ਸਾਰਾ ਕੁਛ।
ਸਭ ਕੁਝ ਖਤਮ ਹੋ ਗਿਆ ਜੀ। ਇੱਕ ਬਸ ਉਹਨਾਂ ਦੇ ਨਾ ਜਿੱਦਾਂ ਜੇ ਉਹਨਾਂ ਨੂੰ ਦੱਸ ਕੇ ਵੀ ਆਉਂਦੇ ਨਾ, ਫਿਰ ਉਹ ਆਪਣਾ ਬਚਾਅ ਕਰ ਲੈਂਦੇ, ਪਰ ਉਹਨਾਂ ਨੂੰ ਕੱਪੜਾ ਦੇ ਕੇ ਜਿੱਦਾਂ ਉਹਨਾਂ ਦੇ ਗੋਲੀਆਂ ਮਾਰੀਆਂ ਨਾ, ਇਹ ਬਹੁਤ ਗਲਤ ਗੱਲ ਹੈ।
ਹਾਂ ਬਿਲਕੁਲ।
ਗੈਂਗਸਟਰ ਵੀ ਹੋਵੇ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਗੱਲ ਗਲਤ ਹੈ ਇਹ ਕਿ ਤੁਸੀਂ ਸ਼ਰੇਆਮ ਮਾਰਦੇ ਉਹਦੇ, ਫਿਰ ਤੁਹਾਨੂੰ ਉਹ ਦੱਸ ਵੀ ਦਿੰਦਾ ਤੇ ਤੁਹਾਡੇ 'ਚ ਵੀ ਇੱਕ ਅੱਧਾ ਜੇ ਮੁੜ ਵੀ ਜਾਂਦਾ।
ਹੂੰ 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 ਹੂੰ
ਉਹਨਾਂ ਨੇ ਇਕੱਲੇ ਨੂੰ ਦੇਖ ਕੇ ਉਹਨਾਂ ਨੂੰ ਦੋ ਬੰਦਿਆਂ ਨੇ, ਤਿੰਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ। ਇਹ ਬਹੁਤ ਦੁਖਦਾਇਕ ਗੱਲ ਵਾ, ਪਰ ਅੱਗੇ ਤੇ ਵੀ ਇਹ ਚੀਜ਼ਾਂ ਦਾ ਸਰਕਾਰ ਇਸ ਚੀਜ਼ 'ਤੇ ਆਪਣਾ ਪਾਬੰਦੀ ਲਾਵੇ ਵੀ ਇਹ ਚੀਜ਼ਾਂ ਇੱਦਾਂ ਨਾ ਹੋਵੇ।
ਧੋਖਾ ਕੀਤਾ ਬਾਈ ਮਾਰਨ ਲੱਗੇ?
ਧੋਖਾ ਕੀਤਾ ਜੀ ਉਹਨਾਂ ਨੇ ਮਾਰਨ ਲੱਗੇ। ਜੇ ਤੁਸੀਂ ਉਹਨਾਂ ਨੂੰ ਦੱਸ ਕੇ ਵੀ ਮਾਰਦੇ ਹੋ, ਤੁਹਾਨੂੰ ਕਿਸੇ ਨੇ ਵੀ ਨਹੀਂ ਜਾਣ ਦਿੰਦਾ ਇੱਕ ਅੱਧੇ ਨੂੰ ਵੀ।
ਦੱਸਿਆ ਕਿ ਉਹਦੇ ਕੋਲ ਆਪਣੇ ਕੋਲ ਵੀ ਰਿਵਾਲਵਰ ਹੁੰਦਾ ਸੀ, ਰੌਂਦ ਸੀ ਸਭ।
ਉਹਨਾਂ ਕੋਲ ਆਪਣੇ ਕੋਲ ਵੀ ਸੀਗਾ ਰਿਵੋਲਵਰ।
ਹੂੰ ਕਿ ਆਮੋ ਸਾਹਮਣੇ ਜੇ ਹੁੰਦੇ ਫਿਰ ਮਤਲਬ ਕਿ ਗੱਲ
ਹਾਂਜੀ, ਉਹ ਕਿਉਂਕਿ
ਹਾਂ, ਫਿਰ ਉਹ ਜਵਾਬ ਦੇ ਦਿੰਦਾ ਜੀ।
ਕਿਤੇ ਕਿਤੇ ਫਿਰ ਜਵਾਬ ਦਿੰਦਾ।
ਫੇਰ ਫੇਰ ਉਹਨਾਂ ਨੂੰ ਨਹੀਂ ਜਾਣ ਦਿੰਦਾ, ਕਿਉਂਕਿ ਉਹਨੂੰ ਇਕੱਲੇ ਨੂੰ ਦੇਖ ਕੇ ਤਿੰਨ ਜਾਣੇ ਇੱਕ ਬੰਦੇ ਪਰ ਹੋ ਗਏ ਹੈ ਵੀ ਉਹ ਬਹੁਤ ਵੱਡੀ ਗਲਤ ਗੱਲ ਹੈ ਜੀ।
ਹੂੰ ਹੂੰ
ਪਰ ਅੱਗੇ ਤੇ ਵੀ ਇਹੀ ਕਹਿੰਦੇ ਆ ਵੀ
ਸਾਰਿਆਂ ਨਾਲੋਂ ਵੱਡੀ ਗੱਲ ਜੀ, ਉਹਨਾਂ ਨੇ ਭੀੜ ਦਾ ਫਾਇਦਾ ਚੱਕਿਆ, ਫਾਇਦਾ ਚੱਕਿਆ।
ਫਾਇਦਾ ਚੱਕਿਆ।
ਉਹਦੇ ਵਿੱਚ ਜਦੋਂ ਭੀੜ ਦੇ ਵਿੱਚ ਉਹਨਾਂ ਨੇ ਗੋਲੀਆਂ ਸੈਲਫੀ ਦੇ ਬਹਾਨੇ ਉਹਨਾਂ ਨੂੰ ਕਿਹਾ, ਹੁਣ ਆਮ ਜੀ ਗੱਲ ਹੈ, ਕੋਈ ਵੀ ਸੈਲੀਬ੍ਰਿਟੀ ਹੋਊਗਾ ਜੇ ਕਹੂਗਾ ਜੀ ਮੈਂ ਕਹਿ ਦੂੰਗਾ ਉਹਨੂੰ ਕਿ ਫੋਟੋ ਕਰਾਉਣੀ, ਅਗਲਾ ਕਹਿੰਦਾ ਚੱਲ ਕਰਾ ਲੈਂਦੇ ਹਾਂ, ਹੈ ਨਾ ਜੀ ਅੱਜ ਕੱਲ੍ਹ।
ਹੂੰ ਹੂੰ ਹਾਂ ਬਿਲਕੁਲ, ਨਾ ਕਰਦਾ ਨਹੀਂ ਕੋਈ ਵੀ।
ਪਰ ਇਹ ਹੈ ਜੀ ਹੁਣ ਅੱਗੇ ਤੋਂ ਇਹ ਕੰਮ ਖਤਮ ਆ। ਕਬੱਡੀ ਤਾਂ ਪੰਜਾਬ 'ਚੋਂ ਖਤਮ ਹੀ ਹੈ ਤਕਰੀਬਨ, ਠੀਕ ਹੈ ਜੀ।
ਬੰ ਹੁਣ ਲੱਗਦਾ ਕਿ ਮਾਵਾਂ ਡਰਨਗੀਆਂ ਆਪਣੇ ਬੱਚਿਆਂ ਨੂੰ ਕਬੱਡੀ ਦੇ ਵਿੱਚ ਭੇਜਣ ਲੱਗੇ, ਖਿਡਾਰੀ ਬਣਾਉਣ ਲੱਗੇ, ਕਿਉਂਕਿ ਜਿਸ ਤਰੀਕੇ ਨਾਲ ਸੰਦੀਪ ਅੰਗੀਆ ਅੰਬੀਆ ਨੰਗਲ ਦਾ ਦੇਖੀਏ, ਉਹਦੀ ਧਰਮ ਪਤਨੀ ਤੇਰੀ ਰੋ ਰੋ ਕੇ ਬੁਰਾ ਹਾਲ ਸੀ।
ਹਾਂਜੀ, ਡਰ ਬਿਲਕੁਲ ਬਿਲਕੁਲ ਪਤਾ ਕਿੱਦਾਂ ਜੀ, ਚਲੋ ਉਹਦਾ ਵੀ ਭਾਈ ਦਾ ਵੀ ਸਾਨੂੰ ਬਹੁਤ ਦੁੱਖ ਸੀ ਜਦੋਂ ਗਿਆ।
ਹਾਂਜੀ ਹਾਂਜੀ
ਚਲੋ ਰੱਬ ਮਹਾਰਾਜ ਨੇ ਉਹਨੂੰ ਬੱਚੇ ਦਿੱਤੇ, ਇਹਦਾ ਤਾਂ ਵਿਚਾਰੇ ਦਾ ਤਾਂ ਹਜੇ ਦਿਨੇ ਦਸ ਹੋਏ ਸੀ।
ਹਾਂ
ਜਿਹੜੀ ਵਿਚਾਰੀ ਚੂੜੇ ਵਾਲੀ ਬੈਠੀ, ਉਹਦਾ ਕੀ ਬਣੂਗਾ, ਉਹਦੀ ਕੀ ਹਾਲਾਤ ਹੋਣਗੇ?
ਵਿਆਹ ਕੇ ਹਾਂ। ਹੂੰ ਹੂੰ ਬਿਲਕੁਲ।
ਜਾਂ ਸਾਡਾ ਹੀ ਹਾਲ ਆ, ਉਹਦਾ ਉਹਨਾਂ ਦੇ ਲਾਈਫ ਪਾਰਟਨਰ ਸੀ।
ਹੂੰ।
ਬਾਈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਬਾਈ ਦੇ ਨਾਲ ਹੀ ਜਾਂਦੇ ਰਹੇ ਬਾਉਂਸਰ ਤੌਰ ਤੇ ਵੀ, ਅਸੀਂ ਨਾਲ ਸਪੋਰਟ ਵੀ ਕਰਦੇ ਸੀ, ਇੱਥੇ ਮਿਲਦੇ ਰਹਿੰਦੇ ਸੀ, ਤਾਂ ਬਾਈ ਜੇ ਤੁਸੀਂ ਨਾਲ ਹੁੰਦੇ ਕਿਤੇ ਨਾ ਕਿਤੇ ਘਟਨਾ ਨਾ ਹੀ ਵਾਪਰਦੀ, ਕਿਤੇ ਨਾ ਪੂਰਾ
ਜੀ ਜੀ, ਹਾਂਜੀ ਹਾਂਜੀ।
ਨਹੀਂ ਹੋਣੀ ਸੀ ਭਾਈ।
ਅਸੀਂ ਅਸੀਂ ਲੈ ਆਉਣਾ ਸੀ ਇਹਨੂੰ, ਅਸੀਂ ਉੱਥੇ ਥੋੜ੍ਹੀ ਛੱਡਣਾ, ਜਿੱਦਾਂ ਮੈਚ ਖਤਮ ਹੋਣਾ ਸੀ।
ਚੌਕਸ ਰਹਿਣਾ। ਹੂੰ
ਇਹ ਜਾਲ ਲੈਣ ਦਾ
ਬੇਪਰਵਾਹ ਸੀ ਬਾਈ ਕਿ ਕੋਈ ਬੰਦਾ ਆ ਜੇ ਸੈਲਫੀ, ਘਰ ਤੋਂ ਬਾਹਰ ਹੀ ਦੱਸਿਆ ਰਹੀ ਸੈਲਫੀ ਇੱਥੇ ਵੀ ਲੋਕ।
ਹਾਂ, ਇੱਥੇ ਵੀ ਕਰਾਉਣ ਆਉਂਦੇ ਰਹਿੰਦੇ ਸੀ ਲੋਕੀ ਫੋਟੋਆਂ, ਮੁੰਡੇ ਜਿਹੜੇ ਚਾਹਣ ਵਾਲੇ ਉਹਦੇ ਫੈਨ ਆ, ਉਹ ਇੱਥੇ ਵੀ ਆ ਜਾਂਦੇ ਸੀ ਫੋਟੋਆਂ ਕਰਾਉਣ।
ਹਾਂ, ਅੱਛਾ ਜੀ। ਹੂੰ
ਕਈ ਵਾਰੀ ਨਹੀਂ ਮਿਲਣਾ ਫਿਰ ਇੱਥੇ ਭਾਜੀ ਉਹਨਾਂ ਦੀ ਜਿੰਮ 'ਚ ਮਿਲ ਜਾਣਾ ਉੱਥੇ।
ਹੂੰ
ਬਹੁਤ ਵਧੀਆ ਬੰਦਾ ਸੀ।
ਸੁਪਨਾ ਕੀ ਸੀ ਬਾਈ ਦਾ? ਤੁਹਾਡੇ ਨਾਲ ਤਾਂ ਗੱਲਬਾਤ ਕਰਦਾ ਹੋਏਗਾ ਪਿੰਡ ਪ੍ਰਤੀ, ਨੌਜਵਾਨਾਂ ਪ੍ਰਤੀ, ਨਸ਼ਾ ਜਿਸ ਤਰੀਕੇ ਨਾਲ ਲਗਾਤਾਰ ਨੌਜਵਾਨ ਨਸ਼ੇ ਦੇ ਪੀੜਤ ਹੋ ਰਹੇ ਨੇ, ਉਹਨਾਂ ਨੂੰ ਬਚਾਉਣ ਵਾਸਤੇ ਕਿਸ ਤਰੀਕੇ ਦਾ ਸੁਪਨਾ ਸੀ ਉਹਨਾਂ ਦਾ ਕਿ ਮੈਂ ਆਪਣੇ ਬਲਾਚੌਰ ਨੂੰ ਆਪਣਾ ਨਾਮ ਰੋਸ਼ਨ ਕਰਾਂ? ਕਿਉਂਕਿ ਪਿੰਡ ਦੇਖੋ ਚਨਕੋਆ ਹੈ, ਪਰ ਨਾਮ ਬਲਾਚੌਰ ਦੇ ਨਾਮ ਤੋਂ ਰੱਖਿਆ ਕਿ
ਹਾਂਜੀ ਹਾਂਜੀ,
ਹਾਂਜੀ ਹਾਂਜੀ ਭਾਈ, ਸਾਡਾ
ਆਪਣੇ ਸ਼ਹਿਰ ਦਾ ਨਾਮ ਉੱਚਾ ਕਰਾਂ ਮੈਂ।
ਬਿਲਕੁਲ।
ਬ- ਨਾਲੇ ਪਿੰਡ ਹੈ, ਜਿੱਦਾਂ ਆਪਣਾ ਨਾਲੇ ਬਲਾਚੌਰ ਵਿੱਚ ਸਾਰਾ ਇਹ ਵੱਜਦਾ ਭਾਈ।
ਹੂੰ ਹੂੰ ਹਾਂ
ਪਹਿਲੀ ਗੱਲ ਤਾਂ ਇਹ ਘਟਨਾ ਇੰਨੀ ਮਾੜੀ ਹੋਈ ਹੈ ਨਾ ਜੀ, ਇਹਦਾ ਕ- ਸਾਰੇ ਲੋਕਾਂ ਨੂੰ, ਸਾਡਿਆਂ ਨੂੰ, ਸਾਡੇ ਇਲਾਕੇ ਨੂੰ ਸਾਰਾ ਬਹੁਤ ਮਾੜਾ ਕੰਮ ਕੀਤਾ ਇਹਨਾਂ ਨੇ।
ਹੂੰ ਹੂੰ
ਸਾਨੂੰ ਇੱਧਰ ਨਾ ਜੀ ਪਿੰਡਾਂ ਦੇ ਨਾਮ ਨਾਲ ਘੱਟ ਜਾਣਦੇ ਲੋਕ,
ਹਾਂਜੀ
ਅੱਛਾ ਜੀ।
ਸ਼ਹਿਰ ਦੇ ਨਾਂ ਨਾਲ।
ਹਾਂ।
ਚਾਹੇ ਮੈਂ ਚਾਹੇ ਦਿਗਵਿਜੇ ਸੀਗਾ, ਚਾਹੇ ਭਾਜੀ ਹੁਣੀ ਆ, ਚਾਹੇ ਇਹ ਆ, ਸਾਨੂੰ ਬ- ਮੰਨ ਲਓ ਬਾਹਰ ਕਿਤੇ ਆਪਾਂ ਜਾਂਦੇ ਹਾਂ, ਐਜ਼ ਏ ਬਾਉਂਸਰ ਕੰਮ ਕਰਦੇ ਹਾਂ ਅਸੀਂ, ਤੇ ਸਾਨੂੰ ਉੱਥੇ ਲੋਕੀ ਬਲਾਚੌਰ ਦੇ ਨਾਂ ਤੋਂ ਹੀ ਜ਼ਿਆਦਾ ਜਾਣਦੇ ਆ।
ਹੂੰ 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 ਹੂੰ
ਤੇ ਇਹਦਾ ਸੁਪਨਾ ਇਹ ਸੀਗਾ, ਮੇਰੇ ਨਾਲ ਗੱਲਾਂ ਕ- ਕੀਤੀਆਂ ਨੇ ਵੀ ਮੈਂ ਕਬੱਡੀ ਨੂੰ ਬਹੁਤ ਲੈਵਲ ਤੱਕ ਲੈ ਕੇ ਜਾਣਾ
ਹੂੰ
ਤੇ ਆਪਣੇ ਸ਼ਹਿਰ ਦਾ, ਬਾਕੀ ਉਹਨੇ ਨਾਂ ਰੋਸ਼ਨ ਕੀਤਾ ਵੀ ਹੋਇਆ ਜੀ, ਠੀਕ ਆ।
ਬਿਲਕੁਲ ਬਿਲਕੁਲ। ਹੂੰ
ਪਰ ਆਹ ਜਿਹੜੇ ਬਹੁਤ ਮਾੜਾ ਹੋਇਆ।
ਤੁਸੀਂ ਕਲਾਕਾਰਾਂ ਨਾਲ ਵੀ ਰਹਿੰਦੇ ਹੋ ਬਾਈ, ਬਤੌਰ ਕੰਮ ਕਰਦੇ ਹੋ ਬਾਉਂਸਰ ਦਾ, ਪਰ ਕਲਾਕਾਰ ਕਿੰਨਾ ਕੁ ਡਰ ਮਹਿਸੂਸ ਕਰਦੇ ਨੇ ਧਮਕੀਆਂ ਮਿਲਦੀਆਂ ਨੇ? ਮਨਕੀਰਤ ਵੀ ਦੱਸਿਆ ਕਿ ਉਸ ਟੂਰਨਾਮੈਂਟ ਪਹੁੰਚਣ ਲੱਗੇ ਉਸ ਤੋਂ ਪਹਿਲਾਂ ਹੀ ਗੋਲੀਆਂ ਚੱਲੀਆਂ ਨੇ।
ਇਹਦੇ ਪ੍ਰਤੀ ਤਾਂ ਹੁਣ ਕੀ ਕਹਿ ਸਕਦੇ ਆਪਾਂ।
ਧਮਕੀਆਂ ਦਾ ਪਤਾ ਕਿੱਦਾਂ ਸਰ ਜੀ, ਬਹੁਤ ਵਾਰੀ ਹੋਇਆ, ਜਿੱਦਾਂ ਗੁਲਾਬ ਸਿੱਧੂ ਨਾਲ ਅਸੀਂ ਜਾਂਦੇ ਜੀ, ਉਹਨਾਂ ਨੂੰ ਵੀ ਬਥੇਰੀਆਂ ਇੱਦਾਂ ਕਾਲਾਂ ਆਉਂਦੀਆਂ, ਬਹੁਤ ਕੁਛ ਹੈ।
ਹਾਂ ਹੂੰ
ਚਲੋ ਉਹ ਤਾਂ ਆਪਣੀ ਸੇਫਲੀ ਲੈ ਕੇ, ਜੈਡ ਸਿਕਿਉਰਿਟੀ ਲੈ ਕੇ ਨਾਲ ਚੱਲਦੇ ਨੇ।
ਹੂੰ ਹੂੰ
ਭਾਈ, ਆਪਣਾ ਨਾਲੇ
ਤੇ ਇਹਦਾ ਤਾਂ ਕੋਈ ਇੱਦਾਂ ਦਾ ਸੀ ਸੀਨ ਹੀ ਨਹੀਂ ਸੀ ਕਿ ਆਹ ਕੰਮ ਹੋਣਾ, ਜਾਂ ਮੰਨ ਲਓ ਕੋਈ ਜੇ ਪਤਾ ਹੁੰਦਾ ਸ਼ਾਇਦ ਅਸੀਂ ਇਹਨੂੰ ਕਦੇ ਇੱਦਾਂ ਤੋਰਦੇ ਹੀ ਨਾ, ਇਹਦੀ ਸਿਕਿਉਰਿਟੀ ਇਹਨੂੰ ਨਾਲ ਦੇ ਕੇ ਹੀ ਤੋਰਦੇ।
ਹੂੰ ਹੂੰ ਬਿਲਕੁਲ।
ਪਰ ਨਾ ਅਸੀਂ ਕਦੇ ਦੇਖਿਆ, ਨਾ ਇਹਨੇ ਸਾਨੂੰ ਕਦੇ ਦੱਸਿਆ, ਐਵੇਂ ਤੁਹਾਨੂੰ ਕਹਿ ਦੇਵਾਂ ਜੀ।
ਹੂੰ ਮਤਲਬ ਡਰ ਹੀ ਨਹੀਂ ਸੀ ਬਾਈ ਨੂੰ ਕੋਈ
ਹਾਂ, ਕੋਈ ਡਰ ਤਾਂ ਤਾਂ ਹੁੰਦਾ ਨਾ ਜੇ ਬੰਦਾ ਗਲਤ ਹੋਵੇ, ਜੇ ਉਹ ਗਲਤ ਹੀ ਨਹੀਂ ਸੀ ਵੀ ਡਰ ਕਾਹਦਾ, ਸੱਚਾ ਬੰਦਾ ਥੋੜ੍ਹੀ ਕਦੇ ਡਰਦਾ ਹੁੰਦਾ ਜੀ।
ਗਲਤ ਹੋਵੇ। ਹਾਂ। ਹੂੰ ਹੂੰ ਬਈ ਦੱਸਿਆ ਜੀ ਕਿ ਜਿਹੜੇ ਹਮਲਾਵਰ ਸੀ ਬਲੈਰੋ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਫਿਰ ਜਾਂਦੇ ਜਾਂਦੇ ਵੀ ਗੋਲੀ ਚਲਾ ਕੇ ਗਏ ਨੇ, ਤਾਂ ਨਾਲ ਬਾਈ ਦੇ ਕੋਈ ਨਹੀਂ ਸੀ?
ਮੌਕੇ ਦੇ ਹਿਸਾਬ ਨਾਲ ਜਿਹੜੇ ਉੱਥੇ ਕਮੇਟੀ ਮੈਂਬਰ ਸੀਗੇ ਨਾ ਜੀ, ਉਹਨਾਂ ਨੇ ਮ- ਮੌਕੇ ਦੇ ਹਿਸਾਬ ਨਾਲ ਉਹਨਾਂ ਦੀ ਬੋਡੀ ਨੂੰ ਚੱਕ ਕੇ ਗੱਡੀ ਦੇ ਵਿੱਚ ਪਾਇਆ।
ਹਾਂ,
ਅਤੇ ਮੌਕੇ 'ਤੇ ਅਸੀਂ ਉੱਥੇ ਨਹੀਂ ਸੀਗੇ, ਅਸੀਂ ਲੋਕਲ ਹੀ ਸੀਗੇ। ਕਬੱਡੀ ਕੱਪ ਅਸੀਂ ਲਾਈਵ ਹੀ ਦੇਖਦੇ ਸੀਗੇ ਜੀ।
ਅੱਛਾ ਜੀ।
ਅਤੇ ਜਿਹੜੇ ਉਹ ਆਏ ਸੀ, ਕੋਈ ਮੋਟਰਸਾਈਕਲ 'ਤੇ ਕਹਿ ਰਿਹਾ, ਕੋਈ ਗੱਡੀ 'ਤੇ ਕਹਿ ਰਿਹਾ, ਤਿੰਨ ਜਾਣੇ ਕਹਿ ਰਿਹਾ ਜੀ।
ਹੂੰ
ਉਹ ਇੱਕ ਕਹਿੰਦਾ ਮੈਂ ਫੋਟੋ ਕਰਾਉਣੀ ਆ, ਫੋਟੋ ਕਰਾਉਣ ਲੱਗਿਆ ਅਤੇ ਇੱਕ ਨੇ ਕੱਪੜਾ ਪਾ ਲਿਆ ਪਿੱਛੇ ਦੇ, ਅਤੇ ਦੂਜਾ ਪਿਸਟਲ ਉਹਦੇ ਮੱਥੇ 'ਤੇ ਰੱਖ ਕੇ ਉਹਨੇ ਗੋਲੀ ਚਲਾਤੀ, ਜਿਸ
ਕੋਈ ਬਲੈਰੋ ਤੇ ਕਹਿ ਰਿਹਾ, ਕੋਈ ਬਲੈਰੋ ਕਹਿ ਰਿਹਾ, ਕੋਈ ਮੋਟਰਸਾਈਕਲ ਕਹਿ ਰਿਹਾ।
ਹੂੰ ਹੂੰ
ਹਿਸਾਬ ਨਾਲ ਦੱਸਿਆ ਜਾ ਰਿਹਾ। ਪਰ ਆਪਾਂ ਮੌਕੇ ਦੇ ਹਿਸਾਬ ਨਾਲ ਉੱਥੇ ਨਹੀਂ ਸੀਗੇ। ਆਪਾਂ ਸਾਰਾ ਕੁਛ ਇਹ ਔਨਲਾਈਨ ਜਿਹੜਾ ਵੀ ਚੱਲਦਾ ਅੱਜ ਕੱਲ੍ਹ, ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਜਿੰਨੀਆਂ ਵੀਡੀਓ ਚੱਲਦੀਆਂ ਪਈਆਂ, ਸਾਰਿਆਂ ਦੇਖ ਦੇਖ ਕੇ ਕਹਿੰਦੇ ਵੀ ਜਿਹੜਾ ਕਬੱਡੀ ਹੈ, ਕਬੱਡੀ ਇਸ ਟਾਈਮ ਗੈਂਗਸਟਰਾਂ ਦਾ ਅੱਡਾ ਬਣ ਗਿਆ ਵਾ।
ਹੂੰ
ਅਤੇ ਜਿਹੜਾ ਵੀ ਦੇਖਦਾ ਪਹਿਲਾਂ ਨੰਗਲ ਅੰਬੀਆਂ ਮਾਰਿਆ ਸੀਗਾ ਜੀ, ਉਹ ਵੀ ਕੁਛ ਪੰਜਾਬ ਦੇ ਵਧੀਆ ਕਰ ਰਿਹਾ ਸੀਗਾ ਅਤੇ ਉਹਨੂੰ ਵੀ ਮਾਰ ਦਿੱਤਾ ਗਿਆ।
ਹਾਂਜੀ, ਬਿਲਕੁਲ
ਹੁਣ ਇਹ ਵੀ ਮਾਰ ਦਿੱਤਾ ਜੀ, ਕਿਉਂਕਿ ਇਹ ਸਾਰਾ ਘੁੰਮ ਘੁਮਾ ਕੇ ਜਿੱਥੇ ਵੀ ਲੱਗ ਸਾਨੂੰ ਲੱਗਦਾ ਵੀ ਇਹ ਜਿਹੜੀਆਂ ਸਰਕਾਰਾਂ ਨੇ ਇਹ ਕਰਵਾ ਰਹੀਆਂ। ਤੁਹਾਨੂੰ ਹੋਰ ਨਹੀਂ ਕੋਈ ਦਕ- ਚੱਕਰ ਹੈਗਾ, ਕਿਉਂਕਿ ਹਰ ਬੰਦੇ ਨੂੰ ਆਪਣੀ ਸੇਫਟੀ ਦਾ ਇੱਕ ਚੱਕਰ ਆ।
ਬਿਲਕੁਲ।
ਜਾਨ ਕਿਹਨੂੰ ਨਹੀਂ ਪਿਆਰੀ, ਸਭ ਨੂੰ ਪਿਆਰੀ ਹੈ ਜੀ। ਪਰ ਮੌਕੇ ਦੇ ਹਿਸਾਬ ਨਾਲ ਜਿਹੜੇ ਗੈਂਗਸਟਰ ਇੱਦਾਂ ਕਰ ਰਹੇ ਆ, ਉਹਨਾਂ ਦਾ ਵੀ ਕੋਈ ਬੰਦੋਬਸਤ ਕੀਤਾ ਜਾਵੇ।
ਪਰ ਲੱਗਦਾ ਕਿ ਜਿਸ ਤਰੀਕੇ ਨਾਲ ਬਾਈ ਅਹ, ਤੁਸੀਂ ਕਿਹਾ ਕਿ ਇੱਥੇ ਜਿੰਮ ਮਾਰਦਾ ਸੀ, ਨਾਲ ਦੀ ਨਾਲ ਇਕੱਲਾ ਘੁੰਮਦਾ ਸੀ, ਜਿਗਰੇ ਵਾਲਾ ਵੀ ਸੀ ਲੱਗਦਾ ਬਾਈ,
ਹਾਂਜੀ,
ਬਹੁਤ ਬਹੁਤ
ਕਿਉਂਕਿ ਅਹ, ਜਿਸ ਤਰੀਕੇ ਨਾਲ ਆਪਣੇ ਕੋਲ ਰਿਵਾਲਵਰ ਰੌਂਦ ਸਭ ਕੁਝ ਰੱਖਦਾ ਕਿ ਆਮੋ ਸਾਹਮਣੇ ਤੁਸੀਂ ਤੁਸੀਂ ਪਹਿਲਾਂ ਕਿਹਾ ਕਿ ਅਗਰ ਹੁੰਦਾ ਫਿਰ ਕਿਤੇ ਨਾ ਕਿਤੇ ਟੱਕਰ ਬਰਾਬਰ ਦੀ ਦਿੰਦਾ।
ਐਕਟਿਵ ਬਹੁਤ ਸੀਗਾ ਜੀ ਉਹ। ਹਾਂਜੀ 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 ਹਾਂਜੀ, ਜੇ ਦੱਸ ਕੇ ਵੀ ਆਉਂਦੇ ਨਾ ਉਹ, ਉਹਨਾਂ ਦੇ ਤਿੰਨਾਂ 'ਚ ਕੋਈ ਵੀ ਨਹੀਂ ਜਾਂਦਾ, ਕਿਉਂਕਿ ਉਹਨਾਂ ਨੇ ਭੁਲੇਖੇ ਨਾਲ ਮਾਰਿਆ ਵਾ।
ਹੂੰ ਹੂੰ
ਉਹਨਾਂ ਨੇ ਕੱਪੜਾ ਦਿੱਤਾ ਅਤੇ ਮੂੰਹ ਪਰ ਫਿਰ ਉਹਦੇ ਗੋਲੀ ਮਾਰੀ ਆ।
ਹੂੰ
ਜੇ ਉਹ ਕਿਤੇ ਮਾੜਾ ਜਿਹਾ ਉਹਨੂੰ ਪਤਾ ਵੀ ਲੱਗ ਜਾਂਦਾ ਨਾ, ਫਿਰ ਉਹਨਾਂ ਦੇ ਤਿੰਨਾਂ 'ਚ ਕੋਈ ਨਹੀਂ ਵਾਪਸ ਜਾਣਾ ਜੀ।
ਹਾਂ ਬਾਈ, ਕੀ ਮੰਗ ਹੈ ਹੁਣ ਸਰਕਾਰ ਕੋਲੋਂ?
ਮੰਗ ਇਹੀ ਹੈ ਵੀ ਇਨਸਾਫ ਸਾਨੂੰ ਦਿੱਤਾ ਜਾਵੇ ਜੀ, ਸਾਡਾ ਭਰਾ ਮਰਿਆ ਜੀ।
ਬਾਈ, ਤੁਹਾਨੂੰ ਵੀ ਜਿਸ ਤਰ੍ਹਾਂ ਤੁਸੀਂ ਬਤੌਰ ਬਾਊਂਸਰ ਜਾਂਦੇ ਹੋ ਕਲਾਕਾਰਾਂ ਨਾਲ, ਕਬੱਡੀ ਇਸ ਤਰ੍ਹਾਂ ਪ੍ਰਮੋਟਰਾਂ ਦੇ ਨਾਲ, ਤੁਹਾਡੀ ਜਾਨ ਨੂੰ ਬੜਾ ਖਤਰਾ ਹੈ, ਕਿਉਂਕਿ ਅ, ਗੋਲੀਆਂ ਚਲਾਉਣ ਵਾਲੇ ਨੇ ਕਿਹੜਾ ਦੇਖਣਾ ਕਿ ਬਾਊਂਸਰ ਹੈ ਜਾਂ ਕੋਈ ਕਲਾਕਾਰ ਹੈ, ਕੀ ਹੈ।
ਸਾਡੇ ਤਾਂ ਹੈਗਾ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਸਾਡੇ ਤਾਂ ਹੈਗਾ ਹੀ ਹੈ ਜੀ ਇੱਦਾਂ ਹੁਣ।
ਹੂੰ
ਇਸ ਕਰਕੇ ਵੀ ਹੁਣ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਜਿੱਦਾਂ ਵੀ ਕੋਈ ਇੱਦਾਂ ਦਾ ਫੰਕਸ਼ਨ ਹੋਵੇ ਤਾਂ ਇਹਦੇ ਵਿੱਚ ਫੁੱਲ ਸਿਕਿਉਰਿਟੀ ਕਰਨੀ ਚਾਹੀਦੀ ਹੈ ਜੀ। ਆਪਣੀ ਤਾਂ ਇਹੀ ਮੰਗ ਹੈ ਜੀ। ਬਾਕੀ ਸਾਡੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਠੀਕ ਹੈ, ਬਹੁਤ ਬਹੁਤ ਬਿਲਕੁਲ, ਬਹੁਤ ਧੰਨਵਾਦ ਬਾਈ। ਬਿਲਕੁਲ, ਤੁਸੀਂ ਦੇਖੋ ਜਿਸ ਤਰੀਕੇ ਨਾਲ ਬਾਈ ਰਾਣਾ ਬਲਾਚੌਰੀਆ ਦੇ ਦੋਸਤ ਮਿੱਤਰ ਸੀ, ਨਾਲ ਬਾਊਂਸਰ, ਉਹ ਨੌਜਵਾਨ ਜਿਹੜੇ ਹਮੇਸ਼ਾ ਨਾਲ ਰਹਿੰਦੇ ਸੀ, ਪਰ ਕੱਲ੍ਹ ਟੂਰਨਾਮੈਂਟ ਦੇ ਵਿੱਚ ਨਹੀਂ ਜਾ ਸਕੇ। ਤਾਂ ਅੱਜ ਵੱਡਾ ਅਫਸੋਸ ਹੈ ਕਿ ਅਗਰ ਅਸੀਂ ਨਾਲ ਹੁੰਦੇ ਤਾਂ ਕਿਤੇ ਨਾ ਕਿਤੇ ਬਾਈ ਨੂੰ ਬਚਾ ਸਕਦੇ ਸੀ, ਕਿਉਂਕਿ ਅ, ਰਾਣਾ ਬਲਾਚੌਰੀਆ ਬਹੁਤ ਹੀ ਜਿਗਰੇ ਵਾਲਾ ਦੱਸਿਆ ਜਾਂਦਾ ਹੈ, ਜੋ ਕਿ ਇਕੱਲਾ ਹਮੇਸ਼ਾ ਆਪਣੇ ਘਰ ਤੋਂ ਬਾਹਰ ਸਕੂਟਰੀ ਤੇ ਜਾਂ ਫਿਰ ਆਪਣੇ ਘਰ ਦੇ ਬਾਹਰ ਕੋਈ ਫੈਨ ਆ ਗਏ ਉਹਨਾਂ ਨਾਲ ਫੋਟੋ ਤਰਵਾਉਣੀਆਂ, ਕਦੇ ਸ਼ੱਕੇ ਨਹੀਂ ਸੀ ਉਹਨਾਂ ਨੂੰ ਕਿ ਇਸ ਤਰੀਕੇ ਨਾਲ ਉਹਨਾਂ ਦੇ ਉੱਤੇ ਹਮਲਾ ਹੋ ਜਾਏਗਾ। ਪਰ ਜਿਸ ਤਰੀਕੇ ਨਾਲ ਪੋਸਟਾਂ ਵਾਇਰਲ ਹੋਈਆਂ ਨੇ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਪਨਾਹ ਦਿੱਤੀ ਹੈ, ਪਰ ਇੱਥੋਂ ਦੇ ਜਿਹੜੇ ਨਾਲ ਦੇ ਸਾਥੀ ਉਹਨਾਂ ਨੂੰ ਦੱਸਿਆ ਕਦੇ ਵੀ ਕੋਈ ਪੁਲਿਸ ਉਹਨਾਂ ਦੇ ਘਰ ਇਨਕੁਆਇਰੀ ਕਰਨ ਨਹੀਂ ਆਈ, ਨਾ ਹੀ ਕੋਈ ਗੱਲਬਾਤ ਹੋਈ ਹੈ। ਪਰ ਇਸ ਵਾਸਤੇ ਹੁਣ ਪੁਲਿਸ ਅੱਗੇ ਅ, ਕਿ ਜਿਸ ਤਰੀਕੇ ਨਾਲ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਹੁਣ ਕਾਤਲ ਕਦੋਂ ਫੜੇ ਜਾਂਦੇ ਨੇ, ਕੌਣ ਸੀ ਕਾਤਲ, ਵਜ੍ਹਾ ਕੀ ਸੀ, ਇਸ ਬਾਰੇ ਪੁਲਿਸ ਵੱਡੀ ਕਾਨਫਰੰਸ ਕਰਕੇ ਵੱਡੇ ਖੁਲਾਸੇ ਕਰ ਸਕਦੀ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਤੇਜ ਸਿੰਘ।